Faridkot khabarnama ਤੇ ਸਭ ਦਾ ਸਵਾਗਤ ਹੈ। ਫਰੀਦਕੋਟ ਦੇ ਵਿੱਚ Idp ਵੱਲੋਂ ਇੱਕ IELTS seminar ਕਰਵਾਇਆ ਗਿਆ, ਜਿਸ ਵਿੱਚ ਪੰਜ ਸੌ ਤੋਂ ਵੱਧ ਬੱਚਿਆਂ ਵੱਲੋਂ ਹਿੱਸਾ ਲਿਆ ਗਿਆ। ਫਰੀਦਕੋਟ ਦੇ ਚਾਂਦ ਪੈਲਸ ਦੇ ਵਿੱਚ ਇਹ ਸੈਮੀਨਾਰ ਕਰਵਾਇਆ ਗਿਆ ਸੀ। Idp ਦੀ ਮਾਲਵਾ ਜ਼ੋਨ ਦੀ ਨੰਬਰ ਇੱਕ ਬਿਜ਼ਨਸ ਪਾਰਟਨਰ ਫਰੀਦਕੋਟ ਦੀ ਗਲੋਬਲ ਐਜੂਕੇਸ਼ਨ ਸੰਸਥਾ ਵੱਲੋਂ ਇਹ ਸੈਮੀਨਾਰ ਆਰਗੇਨਾਈਜ਼ ਕੀਤਾ ਗਿਆ ਸੀ, ਜਿਸ ਵਿੱਚ Idp ਦੇ ਮਾਹਰ ਵੱਲੋਂ ਪਹੁੰਚ ਕੇ IELTS ਬਾਰੇ ਜਾਣਕਾਰੀ ਦਿੱਤੀ ਗਈ। ਇਸ ਸੈਮੀਨਾਰ ਦੇ ਵਿੱਚ ਖਾਸ ਗੱਲ ਇਹ ਵੀ ਰਹੀ ਕਿ ਬੱਚਿਆਂ ਨੂੰ ਜੋ ਸਟੱਡੀ ਲੋਨ ਬਾਰੇ ਵੀ ਜਾਣਕਾਰੀ ਦਿੱਤੀ ਗਈ। ਇਸ ਮੌਕੇ ਵੱਖ-ਵੱਖ ਬੈਂਕਾਂ ਵੱਲੋਂ ਇੱਥੇ ਪਹੁੰਚਿਆ ਗਿਆ ਸੀ ਅਤੇ ਸੈਮੀਨਾਰ ਵਿੱਚ ਬੱਚਿਆਂ ਨੂੰ ਜਾਣਕਾਰੀ ਦਿੱਤੀ ਗਈ ਅਤੇ ਨਾਲ ਹੀ ਬੱਚਿਆਂ ਨੂੰ ਇੱਥੇ ਟ੍ਰੇਨਿੰਗ ਦੇਣ ਲਈ ਕੁਝ ਯੂਨੀਵਰਸਿਟੀਆਂ ਵੀ ਪਹੁੰਚੀਆਂ ਸਨ। ਉਹਨਾਂ ਵੱਲੋਂ ਬੱਚਿਆਂ ਨੂੰ ਉਹ ਕੋਰਸ ਦੱਸੇ ਗਏ ਜੋ ਉਹਨਾਂ ਨੂੰ ਕੈਨੇਡਾ ਵਿੱਚ ਜਾ ਕੇ ਜਾਂ ਮੈਂ ਯੂ ਐਸ ਏ ਵਿੱਚ ਜਾ ਕੇ ਜਾਂ ਆਸਟ੍ਰੇਲੀਆ ਵਿੱਚ ਜਾ ਕੇ ਉਹਨਾਂ ਨੂੰ ਸਹਾਇਕ ਹੋਣਗੇ, ਤਾਂ ਜੋ ਆਪਣਾ ਸਟੱਡੀ ਤੋਂ ਕਰਨ ਤੋਂ ਬਾਅਦ ਉਹ ਵਧੀਆ ਆਪਣਾ ਭਵਿੱਖ ਬਣਾ ਸਕਣ। ਇਸ ਸੈਮੀਨਾਰ ਵਿੱਚ ਪਹੁੰਚੇ ਹੋਏ ਬੱਚਿਆਂ ਦੇ ਵਿੱਚ ਕਾਫੀ ਉਤਸ਼ਾਹ ਦੇਖਿਆ ਗਿਆ ਅਤੇ ਉਹਨਾਂ ਨੂੰ ਭਰਪੂਰ ਜਾਣਕਾਰੀ ਮਿਲੀ। ਇਸ ਸਬੰਧ ਦੇ ਵਿੱਚ ਜਿੱਥੇ ਗਲੋਬਲ ਐਜੂਕੇਅਰ ਦੇ ਐਮਡੀ ਕੁਲਦੀਪ ਸਿੰਘ ਧਾਲੀਵਾਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਜਾਣਕਾਰੀ ਸਾਂਝੀ ਕੀਤੀ ਕਿ ਅੱਜ ਬੈਂਕਾਂ ਅਤੇ ਯੂਨੀਵਰਸਿਟੀਆਂ ਇੱਥੇ ਆਈਆਂ ਹਨ ਤਾਂ ਜੋ ਬੱਚਿਆਂ ਨੂੰ ਉਹਨਾਂ ਨੂੰ ਵਧੀਆ ਜਾਣ ਵਿੱਚ ਸਹਾਇਕ ਮਿਲ ਸਕੇ ਅਤੇ ਉਹਨਾਂ ਨੂੰ ਇੱਕ ਸੈਮੀਨਾਰ ਜ਼ਰੀਏ ਇਹ ਸਾਰਾ ਕੁਝ ਮੁਹੱਈਆ ਕਰਵਾਇਆ ਗਿਆ ਹੈ। ਤੁਸੀਂ ਵੀ ਸੁਣੋ ਇਸ ਮੌਕੇ ਇਸ ਸੈਮੀਨਾਰ ਵਿੱਚ ਪਹੁੰਚੇ ਹੋਏ ਬੱਚਿਆਂ ਨੇ ਕੀ ਕਿਹਾ ਅਤੇ ਨਾਲ ਹੀ ਕੀ ਕਿਹਾ ਗਲੋਬਲ ਐਜੂਕੇਅਰ ਦੇ ਐਮਡੀ ਕੁਲਦੀਪ ਸਿੰਘ ਧਾਲੀਵਾਲ ਨੇ।
ਹਾਂਜੀ, ਸੈਮੀਨਾਰ ਬਹੁਤ ਵਧੀਆ ਸੀਗਾ, ਅ, ਬਹੁਤ ਇਨਫੋਰਮੇਟਿਵ ਸੀਗਾ। ਉਹਨਾਂ ਨੇ ਸਾਨੂੰ ਬਹੁਤ ਸਮਝਾਇਆ IELTS ਦੀ ਟ੍ਰੇਨਿੰਗ ਬਾਰੇ, that how we have to prepare for our exam, and they also tell us about ਕਿ ਤੁਸੀਂ ਯੂਨੀਵਰਸਿਟੀ 'ਚ ਕਿੱਦਾਂ ਅਪਲਾਈ ਕਰਨਾ, ਕੀ ਲੋਨ ਕ੍ਰਾਈਟੇਰੀਆ, ਯੂਨੀਵਰਸਿਟੀਜ਼ ਆਈਆਂ ਸੀਗੀਆਂ ਇੱਥੇ, ਕਾਫੀ ਟਾਈ ਅਪਸ ਆ ਜਿੱਦਾਂ ਗਲੋਬਲ ਐਜੂਕੇਅਰ ਦੇ, ਐਂਡ ਉਹਨਾਂ ਨੇ ਸਾਨੂੰ ਲੋਨਸ ਬਾਰੇ ਵੀ ਦੱਸਿਆ, ਤੁਸੀਂ ਸਟੱਡੀ ਲੋਨ ਕਿੱਦਾਂ ਅਪਲਾਈ ਕਰਨਾ।
My name is Harpreet Kaur.
ਅੱਜ ਜੋ ਸੈਮੀਨਾਰ ਹੋਇਆ, ਕਿੰਨਾ ਕੁ ਹੈਲਪਫੁਲ ਰਿਹਾ ਸਟੂਡੈਂਟਸ ਦੇ ਲਈ?
ਹਾਂਜੀ, ਅੱਜ ਜੋ ਇਵੈਂਟ ਹੈ ਜਿਹੜਾ ਗਲੋਬਲ ਐਜੂਕੇਅਰ ਵੱਲੋਂ ਆਰਗੇਨਾਈਜ਼ ਕੀਤਾ ਗਿਆ ਸੀ, ਸਟੂਡੈਂਟਸ ਨੇ ਕਾਫੀ ਜ਼ਿਆਦਾ ਜਿੱਦਾਂ ਨੌਲੇਜ ਇੱਥੋਂ ਗੇਨ ਕੀਤੀ। ਅਹ, ਜੋ ਵੀ ਇਹਨਾਂ ਨੂੰ ਕੁਆਇਰੀ ਸੀ, ਜਿੱਦਾਂ ਵੀਜ਼ਾ ਕੰਸਲਟੈਂਸੀ ਨੂੰ ਲੈ ਕੇ ਜਾਂ ਫਿਰ ਉਹਨਾਂ ਦੀ ਕੋਈ IELTS ਨੂੰ ਲੈ ਕੇ ਕੋਈ ਵੀ ਕੁਆਇਰੀ ਸੀਗੀਆਂ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਪੈਸ਼ਲ ਇਵੈਂਟ ਜਿਹੜਾ ਆਰਗੇਨਾਈਜ਼ ਕੀਤਾ ਗਿਆ ਸੀਗਾ। ਬਹੁਤ ਵਧੀਆ ਤਰੀਕੇ ਨਾਲ ਸਾਰੀ ਚੀਜ਼ ਨੂੰ ਆ ਕੇ ਡੀਲ ਕੀਤਾ ਗਿਆ ਹੈ। ਸਾਰੇ ਸਟੂਡੈਂਟਸ ਨੇ ਕਾਫੀ ਜ਼ਿਆਦਾ ਜਿੱਦਾਂ ਨੌਲੇਜ ਇੱਥੋਂ ਗੇਨ ਕੀਤੀ ਹੈ। Thank you.
ਹਾਂਜੀ ਸਰ, ਕਿਹੜੀ ਬੈਂਕ ਵੱਲੋਂ ਅੱਜ ਤੁਸੀਂ ਆਏ ਸੀ ਔਰ ਸਟੂਡੈਂਟਸ ਨੂੰ ਕੀ ਇੱਥੇ ਜਾਣਕਾਰੀ ਜਿਹੜੀ ਹੈ ਮੁਹੱਈਆ ਕਰਵਾਈ ਗਈ ਹੈ?
ਸੋ ਨਾਰਮਲੀ ਕੀ ਹੁੰਦਾ, ਜਿਹੜਾ ਵੀ ਬੱਚਾ ਕੈਨੇਡਾ ਪੜ੍ਹਨਾ ਚਾਹੁੰਦਾ ਚਾਹੁੰਦਾ ਹੈ, ਕੈਨੇਡਾ ਪੜ੍ਹਨ ਲਈ ਉਹਨੂੰ ਦੋ ਚੀਜ਼ਾਂ ਦੀ ਰਿਕੁਆਇਰਮੈਂਟ ਹੁੰਦੀ ਹੈ। ਸਭ ਤੋਂ ਪਹਿਲਾਂ ਤਾਂ ਰਿਕੁਆਇਰਮੈਂਟ ਹੁੰਦੀ ਹੈ ਉਹਦੀ ਟਿਊਸ਼ਨ ਫੀਸ ਦੀ, ਕਿ ਠੀਕ ਹੈ, ਉਹ ਬੱਚਾ ਕਿਸੇ ਕਾਲਜ ਯੂਨੀਵਰਸਿਟੀ 'ਚ ਐਡਮਿਸ਼ਨ ਲੈ ਰਿਹਾ ਹੈ ਤੇ ਉੱਥੇ ਟਿਊਸ਼ਨ ਫੀਸ ਡਿਪੋਜ਼ਿਟ ਕਰਾਏਗਾ। ਬਟ ਕੈਨੇਡਾ ਦੇ ਇੱਕ ਨੋਰਮਸ ਹੈਗੇ ਨੇ ਕਿ ਟਿਊਸ਼ਨ ਫੀਸ ਦੇ ਨਾਲ ਨਾਲ ਤੁਹਾਨੂੰ ਇੱਕ G I C account we open ਕਰਨਾ ਪੈਂਦਾ ਉੱਥੇ। ਸੋ ਮੈਂ ਜੋ ਰਿਪਰੈਜ਼ੈਂਟ ਕਰਨ ਆਇਆ ਉਹ ਹੈਗਾ royal bank of Canada, R B C, ਜੋ ਕੈਨੇਡਾ ਦਾ ਪਬਲਿਕ ਬੈਂਕ ਹੈ, ਸਭ ਤੋਂ ਵੱਡਾ ਬੈਂਕ ਹੈ, ਜਿਹਦੀ ਅਠਾਰਾਂ ਸੌ ਪਲੱਸ ਬ੍ਰਾਂਚਿਸ ਹੈਗੀਆਂ।
ਬਹੁਤ ਸਾਰੇ ਬੈਨੀਫਿਟ ਬੱਚਿਆਂ ਨੂੰ ਪ੍ਰੋਵਾਈਡ ਕਰਦੇ ਨੇ, ਕਿਉਂਕਿ ਹੋਰ ਵੀ ਕੰਪਨੀਜ਼ ਜੋ ਹੈ ਜੋ G I C account open bank open ਕਰਦੇ ਨੇ, ਬਟ ਸਾਡੇ ਜੋ ਮੇਜਰ ਯੂਐਸਪੀ ਐਡਵਾਂਟੇਜਸ ਹੈਗੇ ਨੇ, ਉਹ ਹੈਗੇ ਇੱਕ ਤਾਂ ਸਭ ਤੋਂ ਵੱਡਾ ਬੈਂਕ, ਅਠਾਰਾਂ ਸੌ ਪਲੱਸ ਬ੍ਰਾਂਚੇਸ। ਦੂਸਰਾ, ਰੇਟ ਆਫ ਇੰਟਰਸਟ ਅਸੀਂ ਸਭ ਤੋਂ ਜ਼ਿਆਦਾ ਦਿੰਦੇ ਆ ਬੱਚਿਆਂ ਨੂੰ ਪੰਜ ਪੁਆਇੰਟ ਤਿੰਨ ਪੰਜ ਦਾ, ਰਾਈਟ? ਕਈ ਵਾਰ ਬੱਚਿਆਂ ਦਾ ਮਾਈਂਡ ਦੇ ਵਿੱਚ ਹੁੰਦਾ ਕਿ G I C double ਹੋ ਗਈ, ਠੀਕ ਹੈ ਜੀ। ਪਹਿਲਾਂ ਜਿਸ ਤਰ੍ਹਾਂ ਦਸ ਹਜ਼ਾਰ ਡਾਲਰ ਦੇ ਆਸ-ਪਾਸ ਸੀ, ਹੁਣ ਵੀਹ ਹਜ਼ਾਰ ਡਾਲਰ ਦੇ ਆਸ-ਪਾਸ G I C ਹੋ ਗਈ, ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ। ਇਸ ਬੈਂਕ ਦੇ ਵਿੱਚ ਅਗਰ ਤੁਸੀਂ ਅਕਾਊਂਟ ਓਪਨ ਕਰਦੇ ਹੋ ਤਾਂ ਸਭ ਤੋਂ ਵੱਡਾ ਬੈਨੀਫਿਟ ਮਿਲਦਾ ਬੱਚੇ ਨੂੰ ਕਿ ਜਾਂਦੇ ਹੀ ਬੱਚੇ ਨੂੰ ਇਕਿਆਸੀ ਸੌ ਪੈਂਤੀ ਡਾਲਰ ਵਾਪਸ ਮਿਲ ਜਾਣਗੇ, ਰਾਈਟ? ਤਾਂ ਸਿਰਫ ਅਗਰ ਆਪਾਂ ਕਹਿ ਸਕਦੇ G I C double ਜ਼ਰੂਰ ਹੋਈ ਹੈ, ਬਟ ਪਹਿਲੇ ਮਹੀਨੇ ਹੀ ਤੁਹਾਨੂੰ ਕੀ ਹੈ ਕਿ ਇਕਿਆਸੀ ਸੌ ਪੈਂਤੀ ਡਾਲਰ ਨਾਲ ਹੀ ਮਿਲ ਗਏ ਨੇ, ਰਾਈਟ? ਉਹ ਇੱਕ ਐਡੀਸ਼ਨਲ ਬੈਨੀਫਿਟ ਮਿਲਦਾ ਹੈ। ਸੋ ਤਿੰਨ ਮੇਜਰ ਯੂਐਸਪੀ ਦੱਸਿਆ ਮੈਂ ਤੁਹਾਨੂੰ: ਲਾਰਜੈਸਟ ਬੈਂਕ, ਅਠਾਰਾਂ ਸੌ ਪਲੱਸ ਬ੍ਰਾਂਚੇਸ, ਪੰਜ ਪੁਆਇੰਟ ਤਿੰਨ ਪੰਜ ਪਰਸੈਂਟ ਦਾ ਜਿਹੜਾ ਰੇਟ ਆਫ ਇੰਟਰਸਟ ਤੁਹਾਨੂੰ ਪ੍ਰੋਵਾਈਡ ਕੀਤਾ ਜਾਂਦਾ ਤਾਂ ਕਿ ਸਟੂਡੈਂਟ ਪੰਜ ਸੌ ਸਾਢੇ ਪੰਜ ਸੌ ਡਾਲਰ ਬੜੇ ਆਰਾਮ ਨਾਲ ਅਰਨ ਕਰ ਸਕਦਾ ਹੈ। ਐਂਡ ਸੈਕੰਡਲੀ, ਜਾਂਦੇ ਹੀ ਪਹਿਲੇ ਮਹੀਨੇ ਤੁਹਾਨੂੰ ਮੈਕਸਿਮਮ ਅੱਠ ਹਜ਼ਾਰ ਇੱਕ ਸੌ ਪੈਂਤੀ ਡਾਲਰ ਨਾਲ ਹੀ ਵਾਪਸ ਮਿਲ ਜਾਂਦੇ ਨੇ। So these are the few benefits about this particular bank. ਇੱਕ ਪਬਲਿਕ ਬੈਂਕ ਹੈ, ਇੱਕ ਗਵਰਨਮੈਂਟ ਬੈਂਕ ਹੈ ਕੈਨੇਡਾ ਦਾ ਔਰ ਸਭ ਤੋਂ ਵੱਡਾ ਬੈਂਕ।
ਸਟੂਡੈਂਟਸ ਵੱਲੋਂ ਜਾਂ ਉਹਨਾਂ ਦੇ ਮਾਪਿਆਂ ਵੱਲੋਂ ਕਿੱਦਾਂ ਦਾ ਰਿਸਪੌਂਸ ਅੱਜ ਦਿੱਤਾ?
ਨਹੀਂ, ਬਹੁਤ ਅੱਛਾ ਰਿਸਪੌਂਸ ਆ ਰਿਹਾ। ਪਹਿਲਾਂ ਤਾਂ ਸਾਨੂੰ thanks ਕਰਨਾ ਚਾਹੀਦਾ ਕਿ ਗਲੋਬਲ ਐਜੂਕੇਸ਼ਨ ਕੇਅਰ ਦਾ, ਕਿ ਜਿਨ੍ਹਾਂ ਨੇ ਇਸ ਬਹੁਤ ਅੱਛਾ you know education fair ਨੂੰ ਕੀ ਕੀਤਾ, ਆਰਗੇਨਾਈਜ਼ ਕੀਤਾ, ਐਂਡ ਪੇਰੈਂਟਸ ਦਾ ਔਰ ਸਟੂਡੈਂਟਸ ਦਾ ਬਹੁਤ ਅੱਛਾ ਸਪੋਰਟ ਮਿਲ ਰਿਹਾ ਹੈ। ਐਂਡ ਆਪਾਂ ਵੀ ਸਾਰੇ ਇਸੀ ਚੀਜ਼ ਲਈ ਬੈਠੇ ਹਾਂ ਤਾਂ ਕਿ ਉਹਨਾਂ ਨੂੰ ਮੈਕਸਿਮਮ ਜੋ ਉਹਨਾਂ ਦੇ ਬੈਨੀਫਿਟ ਦੀਆਂ ਚੀਜ਼ਾਂ ਹੈਗੀਆਂ, ਉਹਨਾਂ ਨੂੰ ਪ੍ਰੋਵਾਈਡ ਕਰ ਸਕੇ, ਸੋ that ਕਿ ਉਹ ਆਪਣਾ ਇੱਕ ਕਰੀਅਰ ਅੱਛੇ ਲੈਵਲ ਤੇ ਕੈਨੇਡਾ ਜਾਂ ਕਿਸੇ ਵੀ ਹੋਰ ਕੰਟਰੀ ਲਈ ਜਾ ਕੇ ਸੈੱਟ ਕਰ ਸਕਦੇ।
ਇਹ ਜੀ ਅ, ਇਹਦੇ ਵਿੱਚ ਅੱਜ ਆਈਡੀਪੀ ਜੋ ਆਈਲੈਟਸ ਦੀ ਨੂੰ ਦੀ ਮਾਲਕ ਹੈ, ਕਰਤਾ ਧਰਤਾ ਸਾਰਾ ਕੁਝ, ਉਹਨਾਂ ਦੇ ਮਿਸਟਰ ਜਾਰਜ ਜੌਨ, ਇੱਕ ਜਿਵੇਂ ਗਲੋਬਲ ਆਈਲੈਟਸ ਦੇ ਟੀਚਰ ਹੈ, ਉਹ ਉਹਨਾਂ ਨੇ ਆ ਕੇ ਸਟੂਡੈਂਟਸ ਨੂੰ ਐਡਰੈਸ ਕੀਤਾ ਹੈ ਤੇ ਆਈਲੈਟਸ ਦੀਆਂ ਬਰੀਕੀਆਂ ਬਾਰੇ ਜਾਣੂ ਕਰਾਇਆ।
ਕਿਵੇਂ ਦਾ ਰਿਸਪੌਂਸ ਇੱਥੇ ਰਿਹਾ ਬੱਚਿਆਂ ਦੇ ਵਿੱਚ?
ਵਧੀਆ ਜੀ, ਬਹੁਤ ਸੋਹਣਾ ਰਿਸਪੌਂਸ ਰਿਹਾ। ਸਟੂਡੈਂਟਸ ਨੇ ਬੜੇ ਇੰਟਰਸਟ ਨਾਲ, ਉਹਨਾਂ ਦਾ ਤਕਰੀਬਨ ਦੋ ਘੰਟੇ ਦਾ ਸੈਸ਼ਨ ਸੀ, ਸਵਾਲ ਜਵਾਬ ਵੀ ਹੋਏ। ਸਟੂਡੈਂਟਸ ਦੇ ਬਹੁਤ ਸਾਰੇ ਡਾਊਟ ਸੀ ਜੋ ਆਈਲੈਟਸ ਨੂੰ ਲੈ ਕੇ, ਉਹ ਕਲੀਅਰ ਕੀਤੇ ਅੱਜ ਉਹਨਾਂ ਨੇ।
ਬੈਨੀਫਿਟ ਕੀ ਹੈ ਇਸ ਚੀਜ਼ ਦਾ?
ਬੈਨੀਫਿਟ ਤਾਂ ਇਹ ਆ ਜੀ, ਦੇਖੋ, ਜਿਹੜੇ ਹੁਣ ਮਾਪਿਆਂ ਨੂੰ ਜਾਂ ਬੱਚਿਆਂ ਦੇ ਮਾਈਂਡ ਵਿੱਚ ਕੁਐਸਚਨ ਸੀਗੇ ਵੀ ਜਿਵੇਂ ਪਤਾ ਨਹੀਂ ਆਇਲਸ ਕਰਨ, ਪਹਿਲਾਂ ਤਾਂ ਆਇਲਸ ਦੇ ਲਈ ਸੀ ਜੋ ਸਵਾਲ ਵੀ ਅਸੀਂ ਜੇ ਕੋਈ ਇੰਸਟੀਚਿਊਟ, ਹੁਣ ਕਈ ਹਜ਼ਾਰਾਂ ਇੰਸਟੀਚਿਊਟ ਖੁੱਲੇ ਹੋਏ ਆ, ਵੀ ਤੁਸੀਂ ਉਹਨਾਂ ਨੇ ਮਤਲਬ ਸਟੂਡੈਂਟਸ ਨੂੰ ਇਹ ਇਨਕਰੇਜ ਕੀਤਾ ਵੀ ਤੁਸੀਂ ਚੰਗੇ ਇੰਸਟੀਚਿਊਟ ਵਿੱਚ ਐਡਮਿਸ਼ਨ ਲਓ, ਜਿਵੇਂ ਗਲੋਬਲ ਐਡੂਕੇਅਰ ਹੈ। ਮਤਲਬ ਕਹਿਣ ਦਾ ਇਹ ਹੈ ਜੀ, ਅੱਜ ਸਟੂਡੈਂਟਸ ਦੀ ਐਕਸਾਈਟਮੈਂਟ ਬਹੁਤ ਹੈ। ਕਲਾਸ ਬਾਰ੍ਹਵੀਂ ਦੇ ਉਹਨਾਂ ਨੇ ਪੇਪਰ ਦਿੱਤੇ ਆ ਹੁਣੇ। ਸੋ ਉਹਨਾਂ ਦਾ ਮਤਲਬ ਇਹ ਸੀਗਾ, ਕੁਝ ਇੰਸਟੀਚਿਊਟ ਹੈ ਜਿਨ੍ਹਾਂ ਨੂੰ ਆਈਡੀਪੀ ਵੱਲੋਂ ਵੀ ਮਾਨਤਾ ਨਹੀਂ ਹੈਗੀ, ਤਾਂ ਸਟੂਡੈਂਟਸ ਇਹੋ ਜਿਹੇ ਇੰਸਟੀਚਿਊਟਸ ਵਿੱਚ ਨਾ ਪੜ੍ਹਨ, ਕਿਸੇ ਚੰਗੇ ਇੰਸਟੀਚਿਊਟ ਤੋਂ ਹੀ ਨੌਲੇਜ ਜਾਂ ਆਪਣੀ ਜੋ ਟ੍ਰੇਨਿੰਗ ਕਰਨ ਲੈਣੀ ਉਹ ਲੈਣ।
ਯੂਨੀਵਰਸਿਟੀਆਂ ਵੀ ਅ, ਬੁਲਾਈਆਂ ਗਈਆਂ ਸੀ, ਅ, ਬੈਂਕਾਂ ਵੀ ਬੁਲਾਈਆਂ ਗਈਆਂ ਸੀ, ਉਹਨਾਂ ਵੱਲੋਂ ਕਿੰਨਾ ਕੁ ਹੈਲਪਫੁਲ ਰਿਹਾ?
ਯੂਨੀਵਰਸਿਟੀਜ਼ ਆ ਹੁਣ ਵੀ ਦੇਖੋ ਜੀ ਬੱਚਿਆਂ ਨੂੰ ਐਡਰੈਸ ਕਰ ਰਹੀਆਂ ਬੈਕ ਤੇ। ਉਹ ਕੈਨੇਡਾ ਤੋਂ, ਆਸਟ੍ਰੇਲੀਆ, ਅਮਰੀਕਾ, ਸਾਰੀਆਂ ਕੰਟਰੀਜ਼ ਤੋਂ ਯੂਨੀਵਰਸਿਟੀਜ਼ ਆਈਆਂ। ਸਟੂਡੈਂਟਸ ਦੇ ਜੋ ਵੀ ਸਵਾਲ ਹੈ ਕਿ ਉਹਨਾਂ ਨੇ ਕੋਰਸ ਕਿਹੜੇ ਲੈਣੇ ਆ, ਉਹਨਾਂ ਦੀ ਫੀਸ ਕਿੰਨੀ ਹੋਊਗੀ, ਇਨਟੇਕ ਕਦੋਂ, ਕਲਾਸਿਸ ਸਟਾਰਟ ਹੈ, ਕਿਹੜੇ ਸਬਜੈਕਟਸ ਉਹਨਾਂ ਕੋਲੇ ਪਹਿਲਾਂ ਬਾਰ੍ਹਵੀਂ ਦੇ ਵਿੱਚ ਮੈਡੀਕਲ ਹੈ ਜਾਂ ਨਾਨ ਮੈਡੀਕਲ ਹੈ, ਉਹਦੇ ਰੈਲੇਵੈਂਟ ਕਿਹੜੇ ਕੋਰਸ ਬਣਦੇ ਆ, ਉਹਨਾਂ ਦਾ ਫਿਊਚਰ ਵਿੱਚ ਉਹਨਾਂ ਨੂੰ ਫਾਇਦਾ ਕੀ ਹੋਊਗਾ, ਇਹ ਸਾਰੀਆਂ ਗੱਲਾਂ ਬਾਰੇ ਯੂਨੀਵਰਸਿਟੀਆਂ ਨੇ ਜਾਣੂ ਕਰਵਾਇਆ।
ਜਿੱਥੋਂ ਤੱਕ ਬੈਂਕਾਂ ਦੀ ਸਵਾਲ ਹੈ, ਬੈਂਕਾਂ ਨੇ ਜਿਵੇਂ ਮਤਲਬ ਸਟੂਡੈਂਟਸ ਦੇ ਜੇ ਹੁਣ ਖਰਚੇ ਜੀ ਬਹੁਤ, ਮਤਲਬ ਜਿਵੇਂ ਸਟੂਡੈਂਟ ਵੀਜ਼ੇ ਤੇ ਜਾਣ ਵਾਲੇ ਬੱਚਿਆਂ ਦੀ ਫੀਸ ਬਹੁਤ ਜ਼ਿਆਦਾ ਹੋ ਗਈ ਹੈ, ਜੀਆਈਸੀ ਦੁੱਗਣੀ ਹੋ ਗਈ ਹੈ, ਤਾਂ ਬੈਂਕਾਂ ਨੇ ਆਪਣੇ ਵੱਲੋਂ ਇਹ ਵਿਸ਼ਵਾਸ ਦਿਵਾਇਆ ਹੈ ਕਿ ਤੁਸੀਂ ਭਾਵੇਂ ਦੋ ਸਾਲ ਪੜ੍ਹੋ, ਡਿਪਲੋਮਾ ਕਰੋ, ਡਿਗਰੀ ਕਰੋ, ਆਸਟ੍ਰੇਲੀਆ ਪੜ੍ਹੋ, ਅਮਰੀਕਾ ਪੜ੍ਹੋ, ਕੈਨੇਡਾ ਪੜ੍ਹੋ, ਤੁਹਾਡੀ ਸਾਰੀ ਫੀਸ ਬੈਂਕਾਂ ਇੱਥੋਂ ਇੰਡੀਆ ਤੋਂ ਭੇਜਣਗੀਆਂ। ਤੁਸੀਂ ਆਪਦੀ ਪੜ੍ਹਾਈ ਵੱਲ ਧਿਆਨ ਦਿਓ। ਪੜ੍ਹਾਈ ਦੇ ਦੌਰਾਨ ਕੰਮ ਵੱਲ ਡਿਵਰਟ ਹੋ ਕੇ ਇਹਨਾਂ ਦੇ ਕਈ ਵਾਰੀ ਸਬਜੈਕਟ ਚੋਂ ਫੇਲ ਹੋ ਜਾਂਦੇ ਸਟੂਡੈਂਟ, ਦੁਬਾਰਾ ਕਰਨੇ ਪੈਂਦੇ ਇਹਨਾਂ ਨੂੰ ਉਹ ਸਮੈਸਟਰ ਆਪਦੇ, ਉਹਦੀ ਫੀਸ ਦੁਬਾਰਾ ਭਰਨੀ ਪੈਂਦੀ ਹੈ ਤੇ ਨਾਲ ਨਾਲ ਕਈ ਵਾਰੀ ਵੀਜ਼ਿਆਂ ਦੀ, ਕਿਉਂਕਿ ਮਨਿਆਦ ਪੂਰਾ ਪੂਰਾ ਮਿਲਿਆ ਹੁੰਦਾ ਜਿੰਨੀ ਪੜ੍ਹਾਈ ਹੈ, ਕਈ ਵਾਰੀ ਉਹ ਵੀ ਖਤਮ ਹੋ ਜਾਂਦੇ, ਇਹਨਾਂ ਨੂੰ ਵਧਾਉਣੇ ਪੈਂਦੇ ਆ, ਕਈਆਂ ਦੇ ਉਹ ਵੱਧਦੇ ਨਹੀਂ। ਸੋ ਸਟੂਡੈਂਟਸ ਨੂੰ ਇੱਥੋਂ ਹੀ ਸਾਰੀ ਜਾਣੂ ਜਾਣਕਾਰੀ ਦਿੱਤੀ ਹੈ ਕਿ ਤੁਸੀਂ ਜੇ ਬੈਂਕਾਂ ਤੋਂ ਲੋਨ ਲੈਂਦੇ ਹੋ, ਉਹਦੇ ਫਾਇਦੇ ਕੀ ਹੈ। ਇਕੱਲਾ ਚਲੋ ਜੋ ਇੱਕ ਫੈਸਿਲਿਟੀ ਜਿਹੜਾ ਬੰਦਾ, ਜਿਹੜਾ ਸਟੂਡੈਂਟ ਤਾਂ ਜਾਂ ਮਾਪੇ ਨਹੀਂ ਫੀਸ ਭਰ ਸਕਦੇ, ਜਿਨ੍ਹਾਂ ਕੋਲੇ ਫਾਈਨੈਂਸ਼ੀਅਲੀ ਬਾਹਲੇ ਸਟਰੋਂਗ ਨਹੀਂ, ਉਹਨਾਂ ਨੂੰ ਤਾਂ ਚਲੋ ਇਸ ਚੀਜ਼ ਦੀ ਲੋੜ ਹੈ ਇੱਕ, ਬਾਕੀਆਂ ਨੂੰ ਜਿਹੜੇ ਭਰ ਸਕਦੇ ਆ ਉਹਨਾਂ ਨੂੰ ਵੀ ਉਹਨਾਂ ਨੇ ਤਾਂ ਇਸ ਗੱਲ ਦੇ ਲਈ ਇਨਕਰੇਜ ਕੀਤਾ ਹੈ। ਸਰਕਾਰ ਬੱਚਿਆਂ ਨੂੰ ਕਹਿੰਦੀ ਤੁਸੀਂ ਪੜ੍ਹਾਈ ਵੱਲ ਧਿਆਨ ਦਿਓ, ਤੁਸੀਂ ਕਮਾਈ ਵੱਲ ਨਾ ਧਿਆਨ ਦਿਓ। ਪਰ ਫੇਰ ਵੀ ਜੇ ਕੋਈ ਬੱਚੇ ਕਮਾਈ ਕਰਕੇ ਆਪਦੀ ਫੀਸ ਆਪ ਮੈਨੇਜ ਕਰਨਾ ਚਾਹੁੰਦੇ ਆ, ਜੇ ਉਹ ਸਟੱਡੀ ਲੋਨ ਲੈ ਲੈਣਗੇ ਤਾਂ ਕੋਈ ਗੱਲ ਨਹੀਂ, ਕਈ ਵਾਰੀ ਕੰਮ ਨਹੀਂ ਵੀ ਮਿਲਦਾ ਤਾਂ ਰਿਸਕ ਨਹੀਂ ਹੋਊ।